ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ, ਤੇ ਅੱਜ ਅਸੀਂ ਤੁਹਾਨੂੰ ਉਹਨਾਂ ਦਰਸ਼ਨ ਕਰਾਣੇ ਆ ਲੋਕ ਹਲਕਾ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਜੀ ਕੰਗ, ਉਹਨਾਂ ਦੇ ਨਾਲ ਹਰਜੋਤ ਸਿੰਘ ਜੀ ਬੈਂਸ ਔਰ ਦਿਨੇਸ਼ ਚੱਡਾ ਜੀ ਅੱਜ ਮਾਤਾ ਨੈਣਾ ਦੇਵੀ ਦੇ ਉੱਤੇ ਪਹੁੰਚੇ ਆ। ਅੱਜ ਉਹਨਾਂ ਦੀ ਤੁਹਾਨੂੰ ਗੱਲਬਾਤ ਕਰਾਵਾਂਗੇ, ਦੱਸਾਂਗੇ। ਔਰ ਅੱਜ ਪਹਿਲੀ ਵਾਰ ਲੋਕ ਸਭਾ ਦੇ ਅੱਜ ਨਤੀਜੇ ਆਏ ਆ ਔਰ ਉੱਥੇ ਹੀ ਜਿਹੜੀਆਂ ਆਮ ਆਦਮੀ ਪਾਰਟੀ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਮਲਵਿੰਦਰ ਸਿੰਘ ਜੀ ਕੰਗ ਅੱਜ ਉਰੇ ਅਨੰਦਪੁਰ ਸਾਹਿਬ ਤੋਂ ਜਿਹੜੇ ਫਸਟ ਆਏ ਆ ਔਰ ਜੇਤੂ ਕਰਾਰ ਦਿੱਤਾ ਗਿਆ। ਉਹਨਾਂ ਵਿੱਚ ਜਿਵੇਂ ਕਿ ਹੋਰ ਜਿਹੜੀਆਂ ਪਾਰਟੀਆਂ ਸੀ, akali dal, congress ਤੇ Bjp ਹੈ ਜਿਹੜੀ, ਉਹਨਾਂ ਨੂੰ ਹਰਾ ਕੇ ਅੱਜ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹ ਅੱਜ ਮਾਤਾ ਨੈਣਾ ਦੇਵੀ ਦੇ ਉੱਤੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ। ਲਾਈਵ ਤਸਵੀਰਾਂ ਤੁਹਾਨੂੰ ਜੀ ਸਟਾਰ ਟੀਮ ਵੱਲੋਂ ਕਿਰਪਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਇਸ ਟਾਈਮ ਦੇਖ ਰਹੇ ਹੋ ਮਲਵਿੰਦਰ ਸਿੰਘ ਜੀ ਕੰਗ ਹੈ ਅਨੰਦਪੁਰ ਹਲਕੇ ਸਾਹਿਬ, ਅਨੰਦਪੁਰ ਹਲਕੇ ਤੋਂ ਉਹ ਜਿੱਤ ਗਏ, ਅੱਜ ਮਾਤਾ ਨੈਣਾ ਦੇਵੀ ਦੇ ਉੱਤੇ ਪਹੁੰਚੇ ਆ ਔਰ ਉਹਨਾਂ ਦੇ ਨਾਲ ਦਿਨੇਸ਼ ਚੱਡਾ ਜੀ ਐਮਐਲਏ ਔਰ ਹਰਜੋਤ ਸਿੰਘ ਜੀ ਬੈਂਸ ਉਹ ਵੀ ਮੌਜੂਦ ਹੈ। ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਉਹਨਾਂ ਦੀ ਜਿੱਤ ਦਾ ਆਪਣਾ। ਹਾਂ ਹਾਂਜੀ, ਪੰਡਿਤ ਜੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਨੇ ਕਿਰਪਾਲ ਸਿੰਘ ਲੋਹਗੜ੍ਹ।